Hello.
Hello, good good evening sir.
Very good evening.
Sir, commerce the Parul.
Commerce eleventh standard or twelfth?
Eleven sir.
Eleventh?
ਹਾਂ, ਇਲੈਵਨਥ ਦੀ ਕਾਮਰਸ ਦੀ ਸਟੂਡੈਂਟ ਹੈ ਨਾ ਮੈਂ, ਪਾਰੁਲ।
Okay okay, Parul Chhabra?
Hello.
Parul Chhabra?
ਹਾਂਜੀ ਸਰ।
ਹਾਂ ਹਾਂ, ਬੋਲੋ ਪਾਰੁਲ।
ਸਰ, ਤੁਹਾਨੂੰ ਡਿਸਟਰਬ ਤਾਂ ਨਹੀਂ ਕੀਤਾ ਮੈਂ?
ਨਹੀਂ ਨਹੀਂ, ਡਿਸਟਰਬ ਨਹੀਂ ਕੀਤਾ ਮੈਂ, ਬਸ ਉਹੀ ਚੱਲ ਰਹੇ ਸੀ ਨਾ ਇੱਥੇ ਐਗਜ਼ਾਮ ਵਗੈਰਾ, ਤੇ ਮੈਂ ਲੇਟ ਹੀ ਆਇਆ ਸੀ ਅਜੇ ਉੱਥੇ।
ਸਰ, ਐਕਚੁਅਲੀ ਨਾ ਮੈਨੂੰ ਵੀ ਮੈਂ ਬਹੁਤ ਜ਼ਿਆਦਾ ਉਹ ਹੈ
ਹੂੰ
ਡਾਊਟ 'ਚ ਹੈ, ਮਤਲਬ ਮੈਨੂੰ ਇਹ ਗੱਲ ਦੱਸਣੀ ਚਾਹੀਦੀ ਹੈ ਕਿ ਨਹੀਂ, ਮੈਂ ਬਹੁਤ ਜ਼ਿਆਦਾ ਕਨਫਿਊਜ਼ ਹੋਈ ਪਈ ਹਾਂ ਵੀ ਵੀ ਮੈਨੂੰ ਸਮਝ ਨਹੀਂ ਆ ਰਿਹਾ ਵੀ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ, ਪਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸਰ।
ਨਹੀਂ ਨਹੀਂ, ਤੁਸੀਂ ਦੇਖੋ, ਤੁਸੀਂ ਸਾਡੇ ਸਟੂਡੈਂਟ ਹੋ, ਹੈ ਨਾ?
ਨਹੀਂ ਸਰ, ਪਲੀਜ਼ ਮੈਨੂੰ ਨੈਕਸਟ ਈਅਰ ਤੁਸੀਂ ਨਾ ਰੋਕੋ, ਮੈਂ ਨਹੀਂ ਰਹਿਣਾ ਸਕੂਲ 'ਚ, ਮੈਨੂੰ ਬਹੁਤ ਜ਼ਿਆਦਾ ਉਹ ਹੈ। ਮੈਨੂੰ ਤੁਸੀਂ ਕਹੋਗੇ ਵੀ ਕੀ ਕਹਿ ਰਹੇ ਹੋ, ਪਰ ਮੈਂ ਤੁਹਾਡੇ ਸਕੂਲ ਨੂੰ ਬਲੇਮ ਨਹੀਂ ਕਰ ਰਹੀ ਵੀ ਆਪਣਾ ਸਕੂਲ ਬੈਡ ਹੈ ਜਾਂ ਤੁਸੀਂ, ਨਹੀਂ ਸਰ, ਪਰ ਮੈਂ ਇੱਥੇ ਨਹੀਂ ਰਹਿਣਾ, ਮੈਂ ਕੀ ਕਰਾਂ?
ਨਹੀਂ ਨਹੀਂ, ਤੁਸੀਂ ਪਹਿਲਾਂ ਪ੍ਰੋਬਲਮ
ਮੈਨੂੰ ਬਿਲਕੁਲ ਵੀ ਨਹੀਂ ਚੰਗਾ ਲੱਗਦਾ ਸਕੂਲ 'ਚ ਸਰ।
ਨਹੀਂ ਨਹੀਂ, ਪਹਿਲਾਂ ਮੈਨੂੰ ਪ੍ਰੋਬਲਮ ਤਾਂ ਦੱਸੋ ਨਾ ਵੀ ਐਕਚੁਅਲੀ ਤੁਹਾਨੂੰ ਪ੍ਰੋਬਲਮ ਕੀ ਆ ਰਹੀ ਹੈ।
ਸਰ, ਤੁਹਾਡੇ ਨੱਕ ਦੇ ਨੀਚੇ ਨਾ ਇੰਨਾ ਕੁਝ ਹੋ ਰਿਹਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਟੀਚਰਸ, ਤੇ ਬਹੁਤ ਜ਼ਿਆਦਾ ਮੈਂ ਹੀ ਨਹੀਂ ਇੱਕ ਵਿਕਟਮ, ਬਹੁਤ ਸਾਰੀ ਕੁੜੀਆਂ ਹੈਗੀਆਂ, ਗਰਲਸ ਹੈਗੀਆਂ ਜਿਹੜੀਆਂ ਇਸ ਚੀਜ਼ ਨੂੰ ਫੇਸ ਕਰ ਰਹੀਆਂ ਤੇ ਤੁਹਾਨੂੰ ਪਤਾ ਵੀ ਨਹੀਂ ਸਰ।
ਨਹੀਂ ਨਹੀਂ, ਮੈਨੂੰ ਤੁਸੀਂ ਮੇਰੀ ਗੱਲ ਸੁਣੋ, ਤੁਸੀਂ being a teacher being a teacher ਜਾਂ ਮੈਂ ਜੇ ਪ੍ਰਿੰਸੀਪਲ ਨਾਲ ਤੁਸੀਂ ਗੱਲ ਕਰ ਰਹੇ ਹੋ ਤੇ ਤੁਹਾਨੂੰ ਕੀ ਪ੍ਰੋਬਲਮ ਹੈ? ਤੁਸੀਂ ਪਹਿਲਾਂ ਖੁੱਲ੍ਹ ਕੇ ਦੱਸੋ ਪ੍ਰੋਬਲਮ ਤਾਂ ਤੁਹਾਡਾ ਸੋਲੂਸ਼ਨ ਵੀ।
ਸਰ, ਤੁਹਾਡੇ ਨਾਲ ਕੋਈ ਡਬਲ ਮੀਨਿੰਗ ਗੱਲਾਂ ਕਰੇ, ਤੁਹਾਡੇ ਨਾਲ ਨਾ ਡਬਲ ਮੀਨਿੰਗ ਵਲਗਰ ਗੱਲਾਂ ਕਰੇ ਉਹੋ ਜਿਹੀਆਂ ਨਾ ਜਿਹਦੇ ਨਾਲ ਮਤਲਬ ਤੁਹਾਨੂੰ ਕਿਵੇਂ ਲੱਗੇ, ਤੁਸੀਂ ਸਮਝ ਰਹੇ ਹੋ?
ਹਾਂ, ਮੈਂ ਸਮਝ ਰਿਹਾ ਮੈਂ ਗੱਲ ਨੂੰ ਤੁਹਾਡੀ ਨੂੰ।
ਸਰ, ਮੈਨੂੰ ਡੇਲੀ ਡੇਲੀ ਮੈਂ ਮੈਨੂੰ ਬੈਡ ਵਰਡ ਬੋਲੇ ਜਾ ਰਹੇ, ਬੈਡ ਵਰਡ।
ਨਹੀਂ ਨਹੀਂ, ਕੌਣ ਬੋਲ ਰਿਹਾ ਤੁਹਾਨੂੰ? ਉਹ ਬੱਚੇ ਬੋਲ ਰਹੇ ਆ ਤੁਹਾਨੂੰ? ਟਵੈਲਥ ਕਲਾਸ ਦੇ ਬੱਚੇ ਬਹੁਤ ਡਫਰ ਹੈਗੇ ਤੇ ਉਹ ਬੋਲਦੇ ਹੋਣੇ ਤੁਹਾਨੂੰ। ਤੁਸੀਂ ਬੱਚੇ ਦਾ ਨਾਮ।
ਸਰ, ਉਹਨਾਂ ਨਾਲ ਤਾਂ ਸਾਡਾ ਕੋਈ ਹੈ ਹੀ ਨਹੀਂ, ਲਿੰਕ ਹੀ ਹੈ ਨਹੀਂ। ਅਗਰ ਬੋਲਣਗੇ ਤਾਂ ਮੈਂ ਆਪਣੇ ਆਪ ਹੀ ਹੈਂਡਲ ਕਰ ਲੂੰਗੀ ਉਹਨਾਂ ਨੂੰ ਤਾਂ, ਪਰ ਬਟ ਇੱਥੇ ਤਾਂ ਜਿਹੜੇ ਟੀਚਰਸ ਹੈਗੇ ਰਕਸ਼ਕ ਰਕਸ਼ਕ ਹੀ ਬਖਸ਼ਕ ਬਣੇ ਹੋਏ ਹੈਗੇ।
ਟੀਚਰਸ ਤੇਰੇ ਨਾਲ ਇੱਦਾਂ ਕਰਦੇ ਆ?
ਹਾਂਜੀ ਸਰ।
ਟੀਚਰਸ ਤੇਰੇ ਨਾਲ ਇਹ- ਮੈਂ ਇਸ ਚੀਜ਼ ਨੂੰ ਬਲੀਵ ਨਹੀਂ ਕਰਦਾ, ਤੁਸੀਂ ਸਾਡੇ ਟੀਚਰਸ ਤੇ ਬਲੇਮ ਕਰ ਰਹੇ ਹੋ ਤੁਸੀਂ।
ਸਰ, ਇਹ ਤਾਂ ਗੱਲ ਹੈ ਨਾ, ਤੁਸੀਂ ਖੁਦ ਵੀ ਨਹੀਂ ਸਮਝ ਰਹੇ, ਤੁਸੀਂ ਮੈਨੂੰ ਉਲਟਾ ਕਹਿ ਰਹੇ ਹੋ।
ਕੀ?
ਮੈਂ ਹੁਣ ਕੀ ਕਰਾਂ, ਮੈਂ ਕਿੱਧਰ ਜਾਵਾਂ? ਮੈਨੂੰ ਪਲੀਜ਼ ਟੀ ਸੀ ਦੇ ਦਿਓ ਸਰ, ਮੈਂ ਨਹੀਂ ਕਰਨੀ, ਮੈਂ ਸਟੱਡੀ ਹੀ ਨਹੀਂ ਕਰਨੀ।
ਸਟੱਡੀ ਕੋਈ ਨਹੀਂ ਕਰਨੀ, ਬਟ ਤੈਨੂੰ ਕਿਸੇ ਬੱਚਾ, ਚਲੋ ਬੱਚਾ ਤੈਨੂੰ ਬੋਲੇ, ਟਵੈਲਥ ਕਲਾਸ ਦੇ ਬੱਚੇ ਜਿਹੜੇ ਉਹ ਗੁਰਜੀਵਨ ਵਰਗੇ ਸਾਰੇ ਉਹ ਡਫਰ ਹੈਗੇ ਉਹ, ਹਨਾ, ਉਧਰ ਅਰਬਨ ਏਰੀਏ 'ਚ ਆਉਂਦੇ ਆ ਸਾਰੇ ਡਫਰ ਹੈਗੇ, ਉਹ ਕੁਛ ਵੀ ਬੋਲ ਸਕਦੇ। ਸਾਰਾ ਦਿਨ ਕਲਾਸ ਦੇ ਵਿੱਚ ਬਹੁਤ ਉਹਨਾਂ ਦੀ ਕੰਪਲੇਨ ਆਉਂਦੀ ਹੈ। ਤੂੰ ਹੀ ਨਹੀਂ, ਉਧਰ ਰੀਆ ਜਿਹੜੀ ਹੈਗੀ ਬੱਚੀ, ਉਸਨੇ ਵੀ ਕੰਪਲੇਨ ਕੀਤੀ ਕਿ ਸਰ ਮੇਰੇ ਅੱਗੇ ਸਕੂਟੀ ਦੇ ਅੱਗੇ ਉਹਨਾਂ ਨੇ ਬੁਲਟ ਦੇ ਪਟਾਕੇ ਮਾਰੇ ਸੀ, ਉਹਨੇ ਅਬਿਊਜ਼ਿੰਗ ਵਰਡ ਯੂਜ਼ ਕੀਤੇ ਸੀ। ਬਟ ਤੁਸੀਂ ਹੁਣ ਟੀਚਰਸ ਦੇ ਉੱਪਰ ਬਲੇਮ ਲਗਾ ਰਹੇ ਹੋ। ਕਿਹੜੇ ਟੀਚਰ ਨੇ ਤੈਨੂੰ ਇਹ ਬੋਲਿਆ?
ਸਰ, ਤੁਹਾਡੇ ਫੇਵਰੇਟ ਤੁਹਾਡੇ favourite most favourite Ankul sir, Ankul ਜਿਹੜੇ ਜਿਹੜੇ ਸਰ ਤੁਹਾਡੇ ਮੈਥਸ ਦੇ ਟੀਚਰ ਆ ਫੇਵਰੇਟ, ਤੁਸੀਂ ਬਲੀਵ ਕਰੋਗੇ ਸਰ?
ਅੱਛਾ ਅੱਛਾ
ਸੋਰੀ ਸਰ, ਮੈਂ ਤੁਹਾਡੇ ਨਾਲ ਬਹੁਤ ਜ਼ਿਆਦਾ ਸ਼ਾਊਟਿੰਗ ਵਰਡ 'ਚ ਗੱਲ ਕਰ ਰਹੀ ਹਾਂ, ਪਰ ਤੁਸੀਂ ਮੇਰੀ ਗੱਲ ਨਹੀਂ ਸਮਝੇ, ਉਲਟਾ ਮੇਰੇ 'ਤੇ ਤੁਸੀਂ ਉਹ ਕਰ ਰਹੇ ਹੋਗੇ।
ਅੱਛਾ, ਜਿਹੜੇ ਮੈਥ ਵਾਲੇ ਸਰ ਹੈ, ਜਿਹੜੇ ਅੰਕੁਲ, ਉਸਨੇ ਮਤਲਬ ਤੈਨੂੰ ਬੋਲੇ।
ਜੀ ਸਰ।
ਤੈਨੂੰ ਪਤਾ ਉਹ ਸਰ ਇੱਥੇ ਕਿੰਨੇ ਟਾਈਮ ਤੋਂ ਜੌਬ ਕਰ ਰਹੇ ਨੇ ਇੱਥੇ ਉਹ?
ਤਾਂ ਸਰ, ਉਹ ਕੁੜੀਆਂ ਨਹੀਂ ਬੋਲਦੀਆਂ ਨਾ, ਉਹ ਆਪਣੇ ਆਪ 'ਚ
ਅਰੇ ਪਾਰੁਲ, ਤੂੰ ਮੇਰੀ ਗੱਲ ਸੁਣ ਵੀ ਤੂੰ
ਇਸੇ ਗੱਲ ਦਾ ਤਾਂ ਸਰ ਉਹ ਫਾਇਦਾ ਚੱਕਦੇ ਆ, ਤੁਸੀਂ ਸਮਝ ਕਿਉਂ ਨਹੀਂ ਰਹੇ ਸਰ? ਇਸੇ ਗੱਲ ਦਾ ਤਾਂ ਫਾਇਦਾ ਚੱਕਦੀ ਹੈਗੀ।
ਤੁਸੀਂ ਨਾ ਤੁਸੀਂ ਇਲੈਵਨਥ ਹੋ ਗਏ, ਤੁਸੀਂ ਨਾ ਨਰਸਰੀ 'ਚ ਇੱਥੇ ਲੱਗੇ ਸੀ, ਮੈਨੂੰ ਯਾਦ ਹੈਗਾ। ਤੈਨੂੰ ਤੇਰਾਂ ਸਾਲ ਹੋ ਗਏ ਇੱਥੇ ਕੰਮ, ਮਤਲਬ ਤੈਨੂੰ ਇੱਥੇ ਸਟੱਡੀ ਕਰਦੇ ਨੂੰ, ਹਨਾ? ਤੇ ਅੰਕੁਲ ਸਰ ਉਦੋਂ ਦੇ ਹੈਗੇ ਇੱਥੇ, ਵੀ ਉਹ ਤੇਰੇ ਤੇ ਮਾੜੀ ਨਜ਼ਰ ਰੱਖਣਗੇ? ਤੂੰ ਮੈਨੂੰ ਤਾਂ ਇਹ ਡਾਊਟ ਡਾਊਟ ਲੱਗਦਾ, ਮੈਨੂੰ ਤਾਂ ਤੂੰ ਬਲੇਮ ਲਗਾ ਰਹੀ ਹੈ, ਤੂੰ ਸਕੂਲ ਨੂੰ ਬਦਨਾਮ ਕਰਨ ਦੇ ਚੱਕਰ 'ਚ।
ਨਹੀਂ ਸਰ, ਤੁਸੀਂ ਸਮਝਦੇ ਕਿਉਂ ਨਹੀਂ? ਮੈਨੂੰ ਪਤਾ ਤੁਹਾਡੇ ਰਿਲੇਟਿਵ ਹੈ, ਉਹ ਰਿਲੇਸ਼ਨ 'ਚ ਆਉਂਦੀ ਹੈ, ਪਰ ਮੈਂ ਸੋਰੀ ਸਰ, ਮੈਂ ਨਾ ਬਟ ਇਹ ਇਹ ਕਨ ਮੈਂ ਤੁਹਾਡੀ ਕੰਪਲੇਨ ਕਰੂੰਗੀ, ਮੈਂ ਤੁਹਾਡੀ ਵੀ ਕੰਪਲੇਨ ਕਰੂੰਗੀ ਸਰ। ਮੈਨੂੰ ਤੁਸੀਂ ਸੁਣ ਲਿਆ ਸਰ? ਮੈਂ ਹੋਰ ਨਹੀਂ ਬਰਦਾਸ਼ਤ ਕਰ ਸਕਦੀ।
ਮੇਰੀ ਕੰਪਲੇਨ ਕਿਸ ਕੋਲ ਕਰੇਂਗੇ ਤੂੰ, ਪਹਿਲੇ ਮੈਨੂੰ ਇਹ ਦੱਸ।
ਮੈਨੇਜਮੈਂਟ ਕਰ ਕੋਲ ਕਰੂੰਗੀ, ਅਗਰ ਮੈਨੇਜਮੈਂਟ ਨਹੀਂ ਨਹੀਂ ਸੁਣਿਆ ਤਾਂ ਮੈਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਆਊਂਗੀ ਸਰ।
ਮੇਰੀ ਗੱਲ ਸੁਣ, ਮੈਂ ਤੇਰੀ ਗੱਲ ਸੁਣ ਰਿਹਾ, ਤੂੰ ਉਹਦਾ ਐਵੀਡੈਂਸ ਲੈ ਕੇ ਆ ਨਾ ਮੇਰੇ ਕੋਲ ਵੀ ਤੈਨੂੰ ਅਬਿਊਜ਼ਿੰਗ ਵਰਡ ਬੋਲਿਆ, ਤੂੰ ਰਿਕਾਰਡਿੰਗ ਕਰ ਕੋਈ ਉਸਦੀ।
ਸਰ, ਤੁਹਾਡੇ ਕੈਮਰਾਜ਼ ਕੈਮਰਾਜ਼ ਖੋਲ੍ਹ ਕੇ ਦੇਖੋ ਨਾ, ਜਿਹੜੇ ਤੁਸੀਂ ਕਹਿ ਦਿੰਦੇ ਹੋਗੇ ਸੋਰੀ ਇਹ ਤਾਂ ਵਰਕ ਹੀ ਨਹੀਂ ਕਰ ਰਹੇ, ਇਹਦੇ ਵਿੱਚ ਰਿਕਾਰਡਿੰਗ ਹੀ ਨਹੀਂ ਹੁੰਦੀ, ਫਿਰ ਮੈਂ ਕੀ ਕਰਾਂ ਦੱਸੋ?
ਦੇਖੋ, ਕੈਮਰਾ ਵਗੈਰਾ ਸਭ ਵਰਕਿੰਗ ਦੇ ਵਿੱਚ ਹੈ, ਸਭ ਵਰਕਿੰਗ। ਜੇ ਤੈਨੂੰ ਕੋਈ ਪ੍ਰੋਬਲਮ ਹੈਗੀ, ਤੈਨੂੰ ਕਿਸੇ ਟੀਚਰ ਤੇ ਹੈਗਾ, ਵੋਇਸ ਰਿਕਾਰਡਿੰਗ ਵੀ ਹੁੰਦੀ ਹੈ ਇਸ ਵਿੱਚ। ਜੇ ਤੂੰ ਕਿਸੇ ਬੱਚੇ ਦਾ ਨਾਮ ਲੈਂਦੀ ਤਾਂ ਸ਼ਾਇਦ ਮੈਂ ਇਸ ਚੀਜ਼ ਤੇ ਐਕਸ਼ਨ ਨਾ ਲੈਂਦਾ, ਪਰ ਹੁਣ ਜਦੋਂ ਟੀਚਰ ਦਾ ਨਾਮ ਲੈ ਰਹੀ ਹੈ ਤਾਂ ਮੈਨੂੰ ਇਸ ਤੇ ਇਮੀਡੀਏਟਲੀ ਐਕਸ਼ਨ ਲੈਣਾ ਪਵੇਗਾ।
ਜ਼ਰੂਰ ਸਰ, ਤੁਸੀਂ ਜ਼ਰੂਰ ਲਓ, ਜ਼ਰੂਰ ਲਓ। ਮੈਂ ਤਾਂ ਕਹਿੰਦੀ ਹਾਂ ਤੁਸੀਂ ਜਿੰਨਾ ਜਲਦੀ ਹੋ ਸਕੇ ਲਓ, ਮੈਨੂੰ ਮੈਨੂੰ ਇਸ ਚੀਜ਼ 'ਚੋਂ ਕੱਢੋ। ਮੇਰੇ 'ਤੇ ਵੀ ਤੁਸੀਂ ਬਲੇਮ ਲਾ ਰਹੇ ਹੋ, ਮੈਂ ਮੈਂ ਵੀ ਇਸ ਚੀਜ਼ ਤੋਂ ਕਲੀਨ ਚਿੱਟ ਮਿਲੇ ਮੈਨੂੰ ਵੀ ਮੈਂ ਵੀ ਹੈ ਐਸੀ ਕੁੜੀ ਹੈ ਨਹੀਂ।
ਹਾਂ। ਮੇਰੀ ਗੱਲ ਸੁਣੋ, ਮੈਂ ਤੁਸੀਂ ਕੱਲ੍ਹ ਆਫਿਸ ਵਿੱਚ ਮਿਲੋ ਮੈਨੂੰ, ਫਸਟ ਪੀਰੀਅਡ ਦੇ ਵਿੱਚ ਤੁਸੀਂ ਆ ਜਾਓ, ਅਟੈਂਡੈਂਸ ਲਗਾ ਕੇ ਤੁਸੀਂ ਮੇਰੇ ਕੋਲ ਪਹੁੰਚੋ।
ਨਹੀਂ ਸਰ, ਮੈਂ ਨਹੀਂ ਆਉਣਾ ਗਾ, ਮੈਂ ਸੋਰੀ ਸਰ।
ਤੇ ਤੁਸੀਂ ਆਓ, ਤੁਸੀਂ ਆਪਾਂ ਕੈਮਰਾ ਚੈੱਕ ਕਰਾਂਗੇ, ਜੋ ਵੀ ਹੋਊਗਾ ਆਪਣੇ ਔਨ ਕੈਮਰਾ ਗੱਲ ਹੋਏਗੀ।
ਸਰ, ਉਹ ਕੁੜੀ ਹੈਗੀ ਨਾ ਕਾਜਲ, ਉਹ ਵੀ ਤੁਹਾਡੇ ਕੋਲੇ ਆਈ ਸੀਗੀ ਹੈ ਨਾ। ਉਹ ਕੁੜੀ ਉਦੋਂ ਉਹ ਕਹਿੰਦੀ ਵੀ ਨਾ ਅੱਗੋਂ ਸਰ ਵੀ ਅਬਿਊਜ਼ਿੰਗ ਵਰਡ ਬੋਲਦੇ ਆ, ਤੁਸੀਂ ਵੀ ਹੁਣ ਇੱਦਾਂ ਕਰੋਗੇ ਸਰ?
ਨਹੀਂ ਨਹੀਂ, ਮੈਂ ਕੁਛ ਨਹੀਂ ਬੋਲਦਾ। ਮੈਂ ਹੁਣ ਇੱਕ ਵਾਰੀ ਮੇਰੇ ਕੋਲ ਇੱਕ ਇੰਪੋਰਟੈਂਟ ਕਾਲ ਆ ਰਹੀ ਕਿਸੇ ਪੈਰੈਂਟਸ ਦੀ। ਕੱਲ੍ਹ ਤੁਸੀਂ ਮੈਨੂੰ ਫਸਟ ਪੀਰੀਅਡ ਮਿਲੋ।
Okay sir.
Okay.